ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ajnala ਤੋਂ। ਤੁਸੀਂ ਵੇਖ ਸਕਦੇ ਹੋ ਕਿ ਮੌਕੇ ਤੇ ਗਰਾਊਂਡ ਜ਼ੀਰੋ ਤੋਂ ਰਿਪੋਰਟ ਸਾਂਝੀ ਕਰ ਰਹੇ ਹਾਂ ਕਿ ਹਾਲਾਤ ਕਿਵੇਂ ਦੇ ਹੈਗੇ ਨੇ। ਹਾਲਾਂਕਿ ਪੰਜਾਬੀ ਇੰਡਸਟਰੀ ਦੇ ਜਿਹੜੇ ਸਿੰਗਰਸ ਹੈਗੇ ਨੇ, ਉਹ ਵੀ ਪਹੁੰਚਣੇ ਸ਼ੁਰੂ ਹੋ ਗਏ ਨੇ। Arjan Dhillon ਜੋ ਨੇ ਅਕਸਰ ਜੋ ਪੰਜਾਬੀ ਗਾਣੇ ਕਈ ਜੋ ਇਹਨਾਂ ਵੱਲੋਂ ਗਾਏ ਗਏ ਨੇ, ਤਾਂ ਉਹ ਵੀ ਅੱਜ ਆਪਣੇ ਇੱਥੇ ਪਹੁੰਚੇ ajnala ਵਿਖੇ, ਤਾਂ ਉਹਨਾਂ ਦੀਆਂ ਵੀ ਤਸਵੀਰਾਂ, ਉਹਨਾਂ ਦੇ ਕਾਫਲੇ ਦੀਆਂ ਤਸਵੀਰਾਂ। ਹਾਲਾਂਕਿ ਜ਼ਰੂਰ ਲੋਕਾਂ ਨਾਲ ਉਤਰ ਕੇ ਨਹੀਂ ਮਿਲਿਆ ਜਾ ਰਿਹਾ, ਤਾਂ ਇੱਥੇ ਜ਼ਰੂਰ ਪਹੁੰਚ ਕੇ ਜੋ ਉਹਨਾਂ ਵੱਲੋਂ ਆਪਣੇ ਵੱਲੋਂ ਜੋ ਰਾਹਤ ਸਮੱਗਰੀ ਲੈ ਕੇ ਆਏ ਨੇ। ਲੇਕਿਨ ਜਿਹੜੇ ਕਿਸਾਨ ਨੇ ਜਾਂ ਫਿਰ ਲੋਕ ਨੇ, ਗਰਾਊਂਡ ਜ਼ੀਰੋ ਤੋਂ ਉਤਰ ਕੇ ਕਿਸੇ ਦੇ ਨਾਲ ਵੀ ਮਿਲਿਆ ਨਹੀਂ ਜਾਂਦਾ। ਸਿਰਫ ਤਾਂ ਸਿਰਫ ਕੀ ਆ ਕਿ ਇੱਕ ਆਪਣੀ ਵੀਡੀਓ ਬਣਾ ਕੇ ਤਾਂ ਜ਼ਰੂਰ ਆਪਣੇ ਸੋਸ਼ਲ ਮੀਡੀਆ ਦੇ ਉੱਤੇ ਪਾਈ ਜਾਂਦੀ ਹੈ ਕਿ ਅਸੀਂ ਜਿਹੜੀ ਆ ਸਮਾਜ ਸੇਵਾ ਕਰ ਰਹੇ ਹਾਂ। ਲੇਕਿਨ ਹਾਲਾਤ ਤੁਸੀਂ ਵੇਖ ਸਕਦੇ ਹੋ, ਇਹ ਉਹ ਸਿੰਗਰਸ ਨੇ ਜਿਹੜੇ ਕਿ ਸੋਸ਼ਲ ਮੀਡੀਆ ਤੇ ਵੀਡੀਓ ਪਾ ਕੇ ਤਾਂ ਇਹਨਾਂ ਵੱਲੋਂ ਆਖਿਆ ਜਾਂਦਾ ਕਿ ਅਸੀਂ ਬਹੁਤ ਜ਼ਿਆਦਾ ਸਮਾਜ ਸੇਵਾ ਕਰ ਰਹੇ ਹਾਂ, ਕਈ ਤਰ੍ਹਾਂ ਦੀਆਂ ਕੈਪਸ਼ਨਸ ਪਾ ਦਿੱਤੀਆਂ ਜਾਂਦੀਆਂ ਨੇ ਇਹਨਾਂ ਵੱਲੋਂ। ਲੇਕਿਨ ਇਹ ਹਾਲਾਤ ਤੁਸੀਂ ਵੇਖ ਸਕਦੇ ਹੋ, ਜੇਕਰ ਲੋਕ ਇੱਥੇ ਉਹਨਾਂ ਨੂੰ ਮਿਲਣਾ ਚਾਹੁੰਦੇ ਨੇ ਜਾਂ ਫਿਰ ਕਿਸੇ ਵੀ ਤਰ੍ਹਾਂ ਦੀ ਰਾਹਤ ਸਮੱਗਰੀ ਲੈ ਕੇ ਆਏ ਨੇ, ਪਰ ਉਹਨਾਂ ਵੱਲੋਂ ਕਿਸੇ ਨੂੰ ਵੀ ਉਤਰ ਕੇ ਨਹੀਂ ਮਿਲਿਆ ਜਾਂਦਾ। ਤਾਂ ਇਹ ਮਾੜੇ ਹਾਲਾਤ ਜੋ ਇਹਨਾਂ ਸਿੰਗਰਾਂ ਦੇ ਹੈਗੇ ਨੇ। ਤਾਂ ਲਗਾਤਾਰ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜਗਬਾਣੀ ਟੀਵੀ ਦੇ ਉੱਤੇ। ਮੈਂ ਆਪਣੇ ਸਹਿਯੋਗੀ ਨੂੰ ਕਹੂੰਗਾ ਕਿ ਲਗਾਤਾਰ ਜਿਹੜੀ ਤਸਵੀਰ ਸਾਂਝੀ ਕੀਤੀ ਜਾਵੇ। ਉਹੀ ਰਸਤਾ ਜਿੱਥੇ ਕਿ ਅੱਜ ਤੋਂ ਦੋ ਤੋਂ ਤਿੰਨ ਦਿਨ ਪਹਿਲਾਂ ਬਿਲਕੁਲ ਵੀ ਆਵਾਜਾਈ ਨਹੀਂ ਸੀ ਹੈਗੀ, ਕੋਈ ਵੀ ਗੱਡੀ ਨਹੀਂ ਸੀ ਆ ਰਹੀ ਨਾ ਜਾ ਰਹੀ। ਤਾਂ ਅੱਜ ਕਿਤੇ ਨਾ ਕਿਤੇ ਪਾਣੀ ਜਿਹੜਾ, ਪਾਣੀ ਦਾ ਸਤਰ ਜਿਹੜਾ ਉਹ ਘਟਿਆ ਆ, ਜਿਸ ਤੋਂ ਬਾਅਦ ਕੀ ਗੱਡੀਆਂ ਜਿਹੜੀਆਂ ਆਵਾਜਾਈ ਜਿਹੜੀ ਸ਼ੁਰੂ ਹੋਈ ਹੈ। ਤਾਂ ਮੋਟਰਸਾਈਕਲ ਦੇ ਉੱਤੇ ਵੀ ਜਿਹੜੇ ਲੋਕ ਨੇ ਹੁਣ ਇਸ ਪਾਣੀ ਚੋਂ ਲੰਘ ਕੇ ਜਿਹੜਾ ਜਾਂਦੇ ਦਿਖਾਈ ਦੇ ਰਹੇ ਨੇ। ਲੇਕਿਨ ਹਾਲਾਤ ਜੇ ਆਪਾਂ ਗੱਲ ਕਰੀਏ ਤਾਂ ਹਾਲਾਤ ਜਿਹੜੇ ਨੇ ajnala ਦੇ ਬਹੁਤ ਮਾੜੇ ਜਿਹੜੇ ਆ ਹੋਏ ਨੇ, ਕਿਉਂਕਿ ਲੰਬੇ ਸਮੇਂ ਤੋਂ ਲੋਕ ਜਿਹੜੇ ਆ ਇਸ ਪਾਣੀ ਦੀ ਤਸ਼ੱਦਦ ਤੋਂ ਕਾਫੀ ਜੋ ਔਖੀ ਘੜੀ ਦੇ ਵਿੱਚੋਂ ਲੰਘ ਰਹੇ ਨੇ। ਤਾਂ ਇੱਥੇ ਜਿਹੜੇ ਮਾਤਾ ਨੇ ਉਹ ਵੀ ਮੌਜੂਦ ਨੇ। ਤਾਂ ਮਾਤਾ ਜੀ, ਕਿੱਥੋਂ ਆਏ ਹੋ ਤੁਸੀਂ?
ਅਸੀਂ ਇੱਧਰ ਆਏ
ਕਿੰਨਾ ਕੁ ਪਾਣੀ ਹੈਗਾ ਜੀ ਪਿੱਛੇ?
ਜੀ। ਬੜਾ
ਕਿਵੇਂ ਰਹਿ ਰਹੇ ਹੋ, ਕਿੰਨੀ ਕੁ ਦਿੱਕਤ ਹੋ ਰਹੀ ਹੈ?
ਬਹੁਤ ਜ਼ਿਆਦਾ ਹੀ ਹੈ, ਡੰਗਰ ਵੀ ਵਿਚਾਰੇ ਭੁੱਖੇ ਨੇ।
ਹੂੰ ਲੇਕਿਨ ਰਾਹਤ ਸਮੱਗਰੀ ਕੋਈ ਨਹੀਂ ਪਹੁੰਚ ਰਹੀ ਤੁਹਾਡੇ ਤੱਕ?
ਹਾਂ। ਨਾ,
ਕਿਸੇ ਨੇ ਕੋਈ ਸਮਾਨ ਨਹੀਂ ਪਹੁੰਚਾਇਆ?
ਅਜੇ ਨਹੀਂ ਪਹੁੰਚਾਇਆ।
ਕਿਹੜਾ ਪਿੰਡ ਕਿਹੜਾ ਹੈਗਾ ਤੁਹਾਡਾ?
ਇੱਧਰ ਹੀ ਹੈਗਾ। ਦਸ ਨਹੀਂ ਪਿੰਡ ਦਾ ਨਾਂ ਡੱਲਾ।
ਕੀ ਨਾਂ ਪਿੰਡ ਦਾ? ਤਾਂ ਤਾਂ ਅੱਛਾ, ਤੇ ਕਿੰਨੇ ਤੁਹਾਡੇ ਘਰ ਦੇ ਮੈਂਬਰ ਕਿੰਨੇ ਜਿਹੜੇ ਉੱਥੇ ਫਸੇ ਹੋਏ ਨੇ?
ਵਾਹਵਾ ਨੇ, ਬਤੇਰੇ ਨੇ, ਤੁਸੀਆਂ ਤੇ ਬੈਠੇ ਨੇ।
ਅੱਛਾ, ਧੂਸੀਆਂ ਦੇ ਬੈਠੇ ਨੇ।
ਹਾਂਜੀ।
ਕਿੰਨੇ ਫੁੱਟ ਪਾਣੀ ਆ ਜੀ ਉੱਧਰ?
ਹੁਣ ਇਹਨਾਂ ਨੂੰ ਪਤਾ ਕਿੰਨੇ ਫੁੱਟ, ਮੈਨੂੰ ਕੀ ਪਤਾ।
ਤਾਂ ਇਹ ਵੇਖ ਸਕਦੇ ਹੋ, ਇਹ ਲਗਾਤਾਰ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਲੋਕਾਂ ਦਾ ਇਹੀ ਕਹਿਣਾ ਹੈ ਕਿ ਪਾਣੀ ਜਿਹੜਾ ਬਹੁਤ ਜ਼ਿਆਦਾ ਹੈਗਾ, ਲੇਕਿਨ ਹਾਲਾਤ ਤੁਸੀਂ ਵੇਖ ਸਕਦੇ ਹੋ ਕਿ ਜਿੱਥੇ ਕਿ ਵੱਖ-ਵੱਖ ਜਥੇਬੰਦੀਆਂ ਜਿਹੜੀਆਂ ਸਮਾਜ ਸੇਵੀ ਜਥੇਬੰਦੀਆਂ ਸਾਹਮਣੇ ਆ ਰਹੀਆਂ ਨੇ, ਉੱਥੇ ਹੀ ਜੋ ਪੰਜਾਬੀ ਇੰਡਸਟਰੀ ਦੇ ਸਿੰਗਰਸ ਹੈਗੇ ਨੇ ਉਹ ਵੀ ਹੁਣ ਪਹੁੰਚਣਾ ਸ਼ੁਰੂ ਹੋਏ ਨੇ। ਲੇਕਿਨ ਸਿਰਫ ਤਾਂ ਸਿਰਫ ਇੱਕ ਵੀਡੀਓ ਬਣਾਉਣ ਪਿੱਛੇ ਇੱਥੇ ਪਹੁੰਚਦੇ ਨੇ। ਕਿਸੇ ਵੀ ਤਰ੍ਹਾਂ ਦੀ ਕੋਈ ਕਹਿ ਲਈਏ ਕਿ ਲੋਕਾਂ ਦੇ ਨਾਲ ਜੋ ਲੋਕ ਇੱਥੇ ਮੌਜੂਦ ਨੇ ਜਾਂ ਫਿਰ ਜਿਹੜੇ ਕਿਸਾਨ ਇੱਥੇ ਮੌਜੂਦ ਨੇ, ਉਹਨਾਂ ਵੱਲੋਂ ਉਤਰ ਕੇ ਉਹਨਾਂ ਨਾਲ ਮਿਲਿਆ ਨਹੀਂ ਜਾ ਰਿਹਾ। ਸਿਰਫ ਤਾਂ ਸਿਰਫ ਕੀ ਆ ਕਿ ਆਪਣੇ ਸੋਸ਼ਲ ਮੀਡੀਆ ਤੇ ਵੀਡੀਓ ਪਾਉਣ ਵਾਸਤੇ ਇੱਥੇ ਪਹੁੰਚ ਰਹੇ ਨੇ। ਵੀਡੀਓ ਪਾ ਕੇ ਉਹਨਾਂ ਵੱਲੋਂ ਆਪਣੀ ਜਿਹੜੀ ਹੈ ਸਿਰਫ ਤਾਂ ਅਸੀਂ ਪਬਲਿਸਿਟੀ ਕਰਨੀ ਹੈ ਉਹਨਾਂ ਨੇ। ਤਾਂ ਇਹ ਹਾਲਾਤ ਜਿਹੜੇ ਗਰਾਊਂਡ ਜ਼ੀਰੋ ਤੋਂ ਤੁਹਾਡੇ ਨਾਲ ਸਾਂਝੇ ਕੀਤੇ ਨੇ। ਇਸੇ ਤਰ੍ਹਾਂ ਦੇ ਨਾਲ ਬਣੇ ਰਹੋ ਜਗਬਾਣੀ ਟੀਵੀ ਦੇ ਨਾਲ, ਕੱਲੀ ਕੱਲੀ ਅਪਡੇਟ ਜਿਹੜੀ ਆ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ajnala.